ਨਹੀਂ, ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ?
ਹਾਂਜੀ ਹਾਂਜੀ ਸਰ।
ਮੈਨੂੰ ਤਾਂ ਲੱਗਦਾ ਉੱਥੇ ਤਾਂ ਬਹੁਤਾ ਕੁਝ ਹੋਣ ਡਿਆ ਆ, ਸ਼ਾਇਦ ਤੁਸੀਂ ਵੀ ਚੁੱਪ ਹੈਗੇ ਆ। ਤੁਹਾਨੂੰ ਵੀ ਪਤਾ ਹੈਗਾ, ਮੈਨੂੰ ਮੇਰੇ ਕੋਲੋਂ ਕੀ ਪੁੱਛਦੇ ਆ। ਕਈ ਵਾਰੀ ਕਈ ਵਾਰੀ ਬੰਦੇ ਹਸਪੀਟਲ 'ਚ ਭਰਤੀ ਹੋ ਜਾਂਦੇ ਆ, ਫਿਰ ਜਦੋਂ ਜ਼ਿਆਦਾ ਰੌਲਾ ਰੂਲਾ ਪੈ ਜਾਂਦਾ ਫਿਰ ਹੈਲੀਕਾਪਟਰ ਵੀ ਮੰਗਾ ਲੈਂਦੇ ਆ। ਗੱਲ ਤਾਂ ਸਮਝ ਆਉਂਦੀ ਆ ਸਾਰੀ। ਕਈ ਵਾਰੀ ਸਿਹਤ ਨਾ ਨਸ਼ਿਆਂ ਕਰਕੇ ਖਰਾਬ ਹੋ ਜਾਂਦੀ ਆ। ਸੋ ਹੁਣ ਮੈਨੂੰ ਇਹ ਤਾਂ ਨਹੀਂ ਪਤਾ ਵੀ ਫੇਸ ਦੂਜਾ ਆ ਕਿ ਤੀਜਾ ਆ, ਪਰ ਜੋ ਹਾਲਾਤ ਹੈਗੇ, ਚਾਹੇ ਲਾਅ ਐਂਡ ਆਰਡਰ ਦੀ ਗੱਲ ਹੈ, ਚਾਹੇ ਡਰੱਗਸ ਦੀ ਗੱਲ ਹੈ, ਚਾਹੇ ਮੈਨੂੰ ਲੱਗਦਾ ਕਿ ਇਹਨਾਂ ਦੀ ਆਪਸੀ ਖਿੱਚੋਤਾਣ ਵਾਲੀ ਗੱਲ ਹੈਗੀ ਜਿਹੜੀ ਦਿੱਲੀ ਵਾਲੀ ਟੀਮ ਆ ਤੇ ਪੰਜਾਬ ਵਾਲੀ ਟੀਮ ਆ। ਪੰਜਾਬੀ ਪੰਜਾਬੀ ਚਾਹੁੰਦਾ, ਪੰਜਾਬੀ ਬੰਦਾ ਚਾਹੁੰਦਾ, ਅਸਲੀ ਗੱਲ ਹੈ ਜਿਹੜਾ ਫਾਈਟਰ ਹੋਵੇ। ਇਹ ਦੋ ਚੀਜ਼ਾਂ ਪੰਜਾਬੀ ਚਾਹੁੰਦਾ ਆ, ਉਹ ਕਿਸੇ ਵੀ ਕਾਸਟ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ। ਮੈਨੂੰ ਲੱਗਦਾ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਫਰਕ ਇਸ ਗੱਲ ਦਾ ਨਹੀਂ ਪੈਂਦਾ।
ਦੋ ਡਿਪਟੀ ਸੀਐਮ ਕਹਿੰਦੇ ਜੀ ਚਰਚਾ ਚੱਲ ਰਹੀ ਹੈ, ਹਾਲਾਂਕਿ ਵੈਰੀਫਾਈ ਤਾਂ ਨਹੀਂ ਵੀ ਲਾਏ ਲਾਏ ਜਾ ਸਕਦੇ ਨੇ। ਉਹਦੇ ਚ ਲੱਗਦਾ ਤੁਹਾਨੂੰ ਕਿ ਇਹ ਇਹ ਸ਼ਾਇਦ ਕਾਸਟਿਜ਼ਮ ਕਰਕੇ ਹੀ ਕਿਤੇ ਨਾ ਕਿਤੇ ਪੋਲੀਟੀਕਲ ਸਿਨੈਰੀਓ ਤੇ ਇੰਪੈਕਟ ਪਾਉਣ ਲਈ ਹੈ?
ਨਹੀਂ, ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹੋ?
ਹਾਂਜੀ ਹਾਂਜੀ ਸਰ।
ਮੈਨੂੰ ਤਾਂ ਲੱਗਦਾ ਉੱਥੇ ਤਾਂ ਬਹੁਤਾ ਕੁਝ ਹੋਣ ਡਿਆ ਆ, ਸ਼ਾਇਦ ਤੁਸੀਂ ਵੀ ਚੁੱਪ ਹੈਗੇ ਆ।
ਸਰ, ਮਾਈਗ੍ਰੈਂਟ
ਤੇ ਕਈ ਤੁਹਾਨੂੰ ਵੀ ਪਤਾ ਹੈਗਾ, ਮੈਨੂੰ ਮੇਰੇ ਕੋਲੋਂ ਕੀ ਪੁੱਛਦੇ ਆ। ਕਈ ਵਾਰੀ ਕਈ ਵਾਰੀ ਬੰਦੇ ਹਸਪੀਟਲ 'ਚ ਭਰਤੀ ਹੋ ਜਾਂਦੇ ਆ, ਫਿਰ ਜਦੋਂ ਜ਼ਿਆਦਾ ਰੌਲਾ ਰੂਲਾ ਪੈ ਜਾਂਦਾ ਫਿਰ ਹੈਲੀਕਾਪਟਰ ਵੀ ਮੰਗਾ ਲੈਂਦੇ ਆ। ਗੱਲ ਤਾਂ ਸਮਝ ਆਉਂਦੀ ਆ ਸਾਰੀ।
ਸਰ, ਮਾਈਗ੍ਰੈਂਟ ਲੇਬਰਰਸ ਦੇ ਉੱਪਰ ਜੋ ਲਗਾਤਾਰ ਜੋ ਮੋਗਾ ਦੇ ਵਿੱਚ ਵੀ ਇਨਸੀਡੈਂਟ ਦੇਖਣ ਨੂੰ ਮਿਲਿਆ, ਉਸ ਤੋਂ ਬਾਅਦ ਇੱਕ ਵੀਡੀਓ ਬਣਾਈ ਕਰ ਜਾਰੀ ਕੀਤੀ ਗਈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਜਿਸ ਤਰੀਕੇ ਦੇ ਨਾਲ ਮਾਈਗ੍ਰੈਂਟ
ਅੱਜ ਮੋਹਾਲੀ ਦੇ ਵਿੱਚ ਹੋਇਆ।
ਦੇਖੋ, ਪੰਜਾਬ ਦੇ ਵਿੱਚ ਕਦੀ ਵੀ ਇਦਾਂ ਦੀ ਗੱਲ ਹੋਈ ਨਹੀਂ ਹੈ, ਇਹ ਮਾੜੀ ਗੱਲ ਹੈ, ਕਿਉਂਕਿ ਮੇਰਾ ਖਿਆਲ ਹੈ ਵੀ ਪੰਜਾਬ ਦਾ ਭਾਈਚਾਰਾ ਅੱਜ ਤੱਕ ਕਦੀ ਵੀ ਇਸ ਤਰ੍ਹਾਂ ਨਹੀਂ ਸੋਚਦਾ, ਨਾ ਪੰਜਾਬੀ ਇਸ ਤਰ੍ਹਾਂ ਦਾ ਸੋਚਦਾ।
ਹਾਂਜੀ, ਮੋਹਾਲੀ ਦੇ।
ਮੈਨੂੰ ਲੱਗਦਾ ਸਰਕਾਰ ਨੂੰ ਜਿਹੜਾ ਵੀ ਇਹਦੇ ਬੈਕਗ੍ਰਾਉਂਡ ਤੇ ਹੈਗਾ, ਉਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਉਣ ਦੀ ਜ਼ਰੂਰਤ ਹੈਗੀ।
ਨਸ਼ਿਆਂ ਵਿਰੁੱਧ ਅ, ਦੂਜੀ ਫੇਜ਼ ਦੀ ਕਹਿੰਦੇ ਰੈਲੀ ਹੈ ਜੀ, ਕਹਿੰਦੇ ਕਾਫੀ ਵੱਡਾ ਅ, ਅੱਗੇ ਇੰਪੈਕਟ ਦੇਖਣ ਨੂੰ ਮਿਲ ਰਿਹਾ ਵੀ ਨਸ਼ੇ ਘਟ ਗਏ ਨੇ ਪੰਜਾਬ ਦੇ।
ਕਈ ਵਾਰੀ ਸਿਹਤ ਕਈ ਵਾਰੀ ਸਿਹਤ ਨਾ ਨਸ਼ਿਆਂ ਕਰਕੇ ਖਰਾਬ ਹੋ ਜਾਂਦੀ ਹੈ। ਸੋ ਹੁਣ ਮੈਨੂੰ ਇਹ ਤਾਂ ਨਹੀਂ ਪਤਾ ਵੀ ਫੇਸ ਦੂਜਾ ਆ ਕਿ ਤੀਜਾ ਆ, ਪਰ ਜੋ ਹਾਲਾਤ ਹੈਗੇ, ਚਾਹੇ ਲਾਅ ਐਂਡ ਆਰਡਰ ਦੀ ਗੱਲ ਹੈ, ਚਾਹੇ ਡਰੱਗਸ ਦੀ ਗੱਲ ਹੈ, ਚਾਹੇ ਮੈਨੂੰ ਲੱਗਦਾ ਕਿ ਇਹਨਾਂ ਦੀ ਆਪਸੀ ਖਿੱਚੋਤਾਣ ਵਾਲੀ ਗੱਲ ਹੈਗੀ ਜਿਹੜੀ ਦਿੱਲੀ ਵਾਲੀ ਟੀਮ ਆ ਤੇ ਪੰਜਾਬ ਵਾਲੀ ਟੀਮ ਆ। ਸੋ ਮੈਂ ਤਾਂ ਇਹ ਕਹਿਣਾ ਕਿ ਪੰਜਾਬ ਦੀ ਬਿਹਤਰੀ ਲਈ ਇਕੱਠੇ ਹੋ ਕੇ, ਚਾਹੇ ਸਾਡੇ ਪੋਲੀਟੀਕਲ ਡਿਫਰੈਂਸਸ ਹੈਗੇ ਆ, ਲੇਕਿਨ ਪੰਜਾਬ ਦੀ ਬਿਹਤਰੀ ਲਈ ਕੰਮ ਕਰਨ ਦੀ ਜ਼ਰੂਰਤ ਹੈ।